ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣ ਜਾ ਰਹੇ ਨੇ, ਜਿਸ ਵਿੱਚ ਵੱਖ-ਵੱਖ ਧੜਿਆਂ ਵੱਲੋਂ ਵੱਖ-ਵੱਖ ਵਾਰਡਾਂ ਦੇ ਅਨੁਸਾਰ ਨੁਮਾਇੰਦੇ ਖੜੇ ਨੇ। ਸੋ ਵੋਟਰਾਂ ਨੂੰ ਅਪੀਲ ਹੈ ਕਿ ਵੋਟ ਕਰਨ ਤੋਂ ਪਹਿਲਾਂ ਸੋਚ ਲਿਓ ਕਿ ਜਿਸ ਬੰਦੇ ਨੂੰ ਅਸੀਂ ਵੋਟ ਕਰ ਰਹੇ ਹਾਂ, ਕਿ ਉਹ ਸਿੱਖਾਂ ਦੇ ਮਸਲਿਆਂ ਨੂੰ, ਗੁਰਦੁਆਰਿਆਂ ਦੇ ਪ੍ਰਬੰਧਾਂ ਨੂੰ, ਉਹਨਾਂ ਦੀ ਗੱਲ ਕਮੇਟੀ ਦੇ ਵਿੱਚ ਜਾਂ ਉੱਤੋਂ ਤੱਕ ਚੱਕ ਸਕਦਾ ਹੈ, ਕਿ ਉਹ ਸਿੱਖਾਂ ਦੀ ਸਹੀ ਤਰੀਕੇ ਨਾਲ ਨੁਮਾਇੰਦਗੀ ਕਰੂਗਾ। ਵੋਟ ਉਸੇ ਨੂੰ ਕਰਿਓ ਜਿਹੜਾ ਇਹਨਾਂ ਸਿੱਖੀ ਦੇ ਸਿਧਾਂਤਾਂ ਤੇ ਪੂਰਨ ਹੋਵੇ, ਗੁਰਮਤਿ ਵਿਚਾਰ ਵੀ ਹੋਣ ਉਸ ਕੋਲੇ, ਗੁਰਮਤਿ ਗਿਆਨ ਵੀ ਵੰਡੇ, ਕਿਉਂਕਿ ਇਹ ਚੀਜ਼ਾਂ ਨੇ ਜੋ ਆਪਣੇ ਸਿੱਖਾਂ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ। ਕਿਉਂਕਿ ਆਪਾਂ ਕਿਤੇ ਨਾ ਕਿਤੇ ਨਾ ਇਹਨਾਂ ਚੀਜ਼ਾਂ ਤੋਂ, ਸਿੱਖੀ ਦੇ ਜਿਹੜੇ ਪ੍ਰਚਾਰ ਦੀ ਗੱਲ ਕਰੀਏ ਨਾ, ਉਹ ਕਾਫੀ ਪਿੱਛੇ ਰਹਿ ਗਿਆ ਕਿ ਜਿਹੜੇ ਸਿੱਖਾਂ ਦੇ ਸਾਡੇ ਮਸਲੇ ਨੇ, ਸਾਡੇ ਪ੍ਰਚਾਰਕ ਨੇ, ਉਹ ਸਾਨੂੰ ਸਹੀ ਮਿਲ ਹੀ ਨਹੀਂ ਰਹੇ। ਸੋ ਅਪੀਲ ਹੈ ਕਿ ਵੋਟ ਉਸੇ ਨੂੰ ਹੀ ਕਰਿਓ ਜੋ ਸਿੱਖਾਂ ਦੇ ਕੰਮਾਂ ਕਾਰਾਂ ਦੀ ਗੱਲ, ਸਿੱਖਾਂ ਦੇ ਮੁੱਦਿਆਂ ਨੂੰ ਗਾਹਾਂ ਉੱਤੇ ਤੱਕ ਲਿਜਾ ਕੇ ਚੱਕ ਸਕੇ, ਸਰਕਾਰਾਂ ਨਾਲ ਵੀ ਗੱਲ ਕਰਨੀ ਪਵੇ ਤਾਂ ਉੱਥੇ ਕਰ ਸਕੇ। ਤੇ ਇਸ ਦੇ ਨਾਲ ਇੱਕ ਅਪੀਲ ਹੋਰ ਵੀ ਹੈ ਕਿ ਇਲੈਕਸ਼ਨ ਨੂੰ ਵਧੀਆ ਸੰਯੋਜਨ ਦੇ ਨਾਲ ਨਿਪਟਾਇਓ, ਕਿਉਂਕਿ ਲੜਾਈ ਝਗੜੇ ਇਹਨਾਂ ਇਲੈਕਸ਼ਨ ਦੇ ਵਿੱਚ ਸੋਭਦੇ ਨਹੀਂ। ਇਹ ਆਪਣੇ ਧਾਰਮਿਕ ਇਲੈਕਸ਼ਨ ਵੀ ਕਹਿ ਸਕਦੇ ਆਪਾਂ ਇਹਨਾਂ ਨੂੰ, ਕਿਉਂਕਿ ਇਹਦੇ ਵਿੱਚ ਵੋਟ ਓਨਲੀ ਸਿੱਖਸ ਦੀ ਹੈ, ਸਿੱਖਾਂ ਦੀ ਹੈ। ਸੋ ਇਸ ਕਰਕੇ ਇਸ ਨੂੰ ਲੜਾਈ ਝਗੜੇ ਤੋਂ ਦੂਰ ਵਧੀਆ ਸੰਯੋਜਨ ਦੇ ਨਾਲ, ਕਿਉਂਕਿ ਕਈ ਵੱਡੇ ਧੁਰੰਧਰ ਨੇ ਇਲੈਕਸ਼ਨ ਦੇ ਵਿੱਚ ਖੜੇ, ਹੋ ਸਕਦਾ ਹਾਰ ਜਿੱਤ ਹਾਰ ਚਲੋ ਬਾਅਦ ਦੀ ਗੱਲ ਹੈ, ਮਾਹੌਲ ਗਰਮਾ ਗਰਮੀ ਦਾ ਵੀ ਕਈ ਵਾਰੀ ਹੋ ਜਾਂਦਾ, ਪਰ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਵਧੀਆ ਠੰਡੇ ਤਰੀਕੇ ਨਾਲ, ਠੰਡੇ ਮੱਤੇ ਨਾਲ ਇਲੈਕਸ਼ਨ ਨੂੰ ਸੰਪੂਰਨ ਕਰਾਇਓ।